ਕੈਨੇਡਾ ਵਿੱਚ ਜੇ ਅੱਜਕੱਲ੍ਹ ਰੁਝਾਨ ਵੇਖਿਆ ਜਾਵੇ ਤਾਂ ਲੋਕਾਂ ਦਾ ਰੁਝਾਨ ਐਂਟੀ ਇਮੀਗ੍ਰੇਸ਼ਨ ਹੈ। ਲੋਕ ਨਹੀਂ ਚਾਹੁੰਦੇ ਕਿ ਬਹੁਤ ਜ਼ਿਆਦਾ ਇਮੀਗ੍ਰੈਂਟਸ ਹੁਣ ਕੈਨੇਡਾ ਵਿੱਚ ਆਉਣ। ਜੇ ਪਿਛਲੀ ਫੈਡਰਲ ਸਰਕਾਰ ਦੀ ਇਲੈਕਸ਼ਨਸ ਨੂੰ ਵੇਖਿਆ ਜਾਵੇ ਤਾਂ ਉਸ ਦੇ ਵਿੱਚ ਵੀ ਇਹ ਮੇਨ ਮੁੱਦਾ ਸੀ ਕਿ ਹੁਣ ਇਮੀਗ੍ਰੇਸ਼ਨ ਜਿਹੜੀ ਹੈ ਉਸ ਨੂੰ ਘਟਾਇਆ ਜਾਏਗਾ, ਨੱਥ ਪਾਈ ਜਾਏਗੀ। ਮਿਸਟਰ ਜਸਟਿਨ ਟਰੂਡੋ, ਜਿਹੜੇ ਕਿ ਪ੍ਰਾਈਮ ਮਿਨਿਸਟਰ ਸੀਗੇ ਕੈਨੇਡਾ ਦੇ, ਉਹਨਾਂ ਨੇ ਇੱਕ ਸਮੇਂ ਦੇ ਵਿੱਚ ਬਹੁਤ ਸ਼ਾਰਪ ਇਨਕਰੀਜ਼ ਕੀਤੀ ਇਮੀਗ੍ਰੈਂਟਸ ਦੇ ਲਈ ਔਰ ਉਹਦੇ ਵਿੱਚ ਸਟੂਡੈਂਟ ਵੀ ਆਏ, ਟੈਂਪਰੇਰੀ ਵਰਕਰ ਵੀ ਆਏ। ਲੇਕਿਨ ਉਹਦੇ ਨਾਲ ਹੋਇਆ ਕੀ ਕਿ ਕੈਨੇਡਾ ਦਾ ਇਨਫਰਾਸਟ੍ਰਕਚਰ ਤਿਆਰ ਨਹੀਂ ਸੀਗਾ ਇੰਨੀ ਵੱਡੀ ਪਾਪੂਲੇਸ਼ਨ ਦੇ ਲਈ। ਜਦੋਂ ਲੋਕ ਇੱਥੇ ਆ ਗਏ, ਇੱਥੇ ਮੈਡੀਕਲ ਸਿਸਟਮ ਸਾਰਾ ਹਿੱਲ ਗਿਆ, ਲੋਕਾਂ ਨੂੰ ਰਹਿਣ ਵਾਸਤੇ ਘਰ ਨਹੀਂ ਸੀ ਮਿਲਦੇ ਹੈਗੇ ਔਰ ਦੁਨੀਆ ਜਿਹੜੀ ਸੀ ਫਿਰ ਉਸ ਤੋਂ ਬਾਅਦ ਐਂਟੀ ਹੋ ਗਈ ਕਿ ਇੰਨੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਲੋਕ ਬੁਲਾ ਲਏ ਨੇ ਤੇ ਉਹਨਾਂ ਦਾ ਰਹਿਣਾ ਕਰਨਾ ਜਿਹੜਾ ਹੈ ਉਹ ਔਖਾ ਹੋ ਰਿਹਾ। ਹੁਣ ਸਰਕਾਰ ਨੇ ਸਖਤੀ ਕਰਨੀ ਸ਼ੁਰੂ ਕੀਤੀ ਹੈ। ਵੈਸੇ ਤਾਂ ਸਖਤੀ ਦੇ ਪਿੱਛੇ ਕੁਝ ਹੱਥ ਜਿਹੜਾ ਅਮਰੀਕਨ ਸਰਕਾਰ ਦਾ ਵੀ ਹੈ। ਅਮਰੀਕਾ ਦੀ ਸਰਕਾਰ ਜਦੋਂ ਇਸ ਗੱਲ ਦਾ ਪ੍ਰੈਸ਼ਰ ਪਾਉਂਦੀ ਹੈ ਵੀ ਨਾਰਥ ਦੇ ਵਿੱਚੋਂ ਕੈਨੇਡਾ ਦੇ ਬਾਰਡਰ ਤੋਂ ਕੋਈ ਡਰੱਗਸ ਆਉਂਦੀ ਹੈ ਜਾਂ ਇਲੀਗਲ ਲੋਕ ਜਿਹੜੇ ਨੇ ਉਹ ਅਮਰੀਕਾ ਦੇ ਵਿੱਚ ਘੁਸਪੈਠ ਕਰਦੇ ਨੇ, ਉਸ ਤੋਂ ਬਾਅਦ ਕੈਨੇਡਾ ਦੀ ਸਰਕਾਰ ਨੂੰ ਜ਼ਰੂਰ ਕਦਮ ਚੱਕਣੇ ਪੈਂਦੇ ਹੀ ਨੇ। ਸੋ ਹੁਣ ਦੂਸਰੀ ਗੱਲ, ਟੈਰਿਫ ਦੇ ਡਰ ਕਰਕੇ ਵੀ ਇਹ ਸਖਤੀ ਕੀਤੀ ਜਾ ਰਹੀ ਹੈ ਤਾਂ ਕਿ ਇਹ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕੀਤਾ ਜਾ ਸਕੇ। ਹੁਣ ਬਾਰਡਰ ਦੇ ਵਿੱਚ ਸਖਤੀ ਵਧਾਈ ਜਾਏਗੀ ਬਾਰਡਰ ਦੇ ਉੱਪਰ ਤੇ ਉਸ ਤੋਂ ਬਾਅਦ ਇਮੀਗ੍ਰੇਸ਼ਨ ਜਿਹੜੀ ਹੈ ਉਹਦਾ ਸਿਸਟਮ ਜਿਹੜਾ ਹੈ ਉਹ ਵੀ ਸਖਤ ਕੀਤਾ ਗਿਆ ਤਾਂ ਕਿ ਆਰਗੇਨਾਈਜ਼ਡ ਕ੍ਰਾਈਮ ਹੈ ਜਿਹੜਾ ਉਹਨੂੰ ਘਟਾਇਆ ਜਾ ਸਕੇ ਤੇ ਮਨੀ ਲਾਂਡਰਿੰਗ ਹੈ ਉਸ ਨੂੰ ਘਟਾਇਆ ਜਾ ਸਕੇ। ਕੈਨੇਡੀਅਨ ਸਰਕਾਰ ਨੇ ਇੱਕ ਨਵਾਂ ਬਿੱਲ ਪ੍ਰਪੋਜ਼ ਕੀਤਾ ਹੈ ਜਿਸ ਦੇ ਵਿੱਚ ਅਸਾਈਲਮ ਕੇਸਿਸ ਨੂੰ ਰਿਸਟ੍ਰਿਕਟ ਕੀਤੇ ਗਏ। ਹੁਣ ਹੋਇਆ ਕੀ ਕਿ ਬਹੁਤ ਸਾਰੇ ਜਿਹੜੇ ਇੱਥੇ ਇੰਟਰਨੈਸ਼ਨਲ ਸਟੂਡੈਂਟ ਕੈਨੇਡਾ ਵਿੱਚ ਆਏ, ਜਦੋਂ ਆਏ ਇੱਥੇ ਆ ਕੇ ਪੜ੍ਹੇ, ਪੜ੍ਹਨ ਤੋਂ ਬਾਅਦ ਉਹਨਾਂ ਨੂੰ ਪੱਕੇ ਹੋਣ ਦਾ ਕੋਈ ਰਾਹ ਨਹੀਂ ਲੱਭਿਆ। ਸਖਤਾਈ ਜਿਹੜੀ ਹੈ ਉਹ ਵੱਧ ਗਈ। ਬਹੁਤ ਸਾਰੇ ਅੰਤਰਰਾਸ਼ਟਰੀ ਵਿਦਿਆਰਥੀ ਤੇ ਬਹੁਤ ਸਾਰੇ ਜਿਹੜੇ ਵਿਜ਼ਿਟਰ ਇੱਥੇ ਆਏ ਹੋਏ ਸੀ, ਉਹਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਅਸਾਈਲਮ ਪਾਏ ਗਏ। ਅਸਾਈਲਮ ਇੰਨੇ ਜ਼ਿਆਦਾ ਹੋ ਗਏ ਕਿ 2-2 ਸਾਲ ਤੱਕ ਇੰਟਰਵਿਊਜ਼ ਆਉਣੀਆਂ ਬੰਦ ਹੋ ਗਈਆਂ ਤੇ ਬੈਕਲੌਗ ਬਹੁਤ ਜ਼ਿਆਦਾ ਹੋ ਗਿਆ। ਹੁਣ ਸਰਕਾਰ ਦਾ ਇਸ ਬਿੱਲ ਦੇ ਵਿੱਚ ਜਿਹੜਾ ਪ੍ਰਪੋਜ਼ ਕੀਤਾ ਗਿਆ, ਉਹ ਕਹਿੰਦੇ ਜੀ ਇਹਨੂੰ ਇਸ ਤਰ੍ਹਾਂ ਰਿਸਟ੍ਰਿਕਟ ਕਰ ਦਿਓ ਵੀ ਜਿਹੜਾ ਕੋਈ ਵਿਅਕਤੀ ਕੈਨੇਡਾ ਦੇ ਵਿੱਚ 1 ਸਾਲ ਤੋਂ ਵੱਧ ਇੱਥੇ ਰਹਿ ਰਿਹਾ ਹੈ, ਉਹ ਅਸਾਈਲਮ ਨਹੀਂ ਕਲੇਮ ਕਰ ਸਕੇਗਾ, ਉਹਦੀ ਅਸਾਈਲਮ ਦੀ ਐਪਲੀਕੇਸ਼ਨ ਜਿਹੜੀ ਹੈ ਉਹ ਨਹੀਂ ਲਗਾਈ ਜਾ ਸਕੇਗੀ। ਔਰ ਇਸ ਦੇ ਨਾਲ ਨਾਲ ਹੀ ਜਿਹੜੀਆਂ ਇਮੀਗ੍ਰੇਸ਼ਨ ਦੀਆਂ ਅਥਾਰਟੀਆਂ ਨੇ ਉਹਨਾਂ ਨੂੰ ਹੋਰ ਜ਼ਿਆਦਾ ਪਾਵਰਸ ਦਿੱਤੀਆਂ ਗਈਆਂ ਨੇ ਤਾਂ ਕਿ ਉਹ ਇਮੀਗ੍ਰੇਸ਼ਨ ਐਪਲੀਕੇਸ਼ਨਸ ਹੈ ਜਿਹੜੀ ਉਹਨਾਂ ਨੂੰ ਹਾਲ ਦੀ ਘੜੀ ਰੋਕਿਆ ਜਾ ਸਕੇ।
ਵੈਸੇ ਤਾਂ ਇੱਕ ਗੱਲ ਇਹ ਵੀ ਹੈ, ਇਮੀਗ੍ਰੇਸ਼ਨ ਦੇ ਜਿਹੜੀਆਂ ਅਥਾਰਟੀਜ਼ ਸੀ, ਉਹਨਾਂ ਨੂੰ ਤਾਂ ਪਾਵਰਸ ਜਿਹੜੀਆਂ ਪਹਿਲਾਂ ਵੀ ਦਿੱਤੀਆਂ ਗਈਆਂ ਸੀ ਕਿ ਉਹ ਕਿਸੇ ਵੀ ਵੀਜ਼ੇ ਨੂੰ ਰਿਵੋਕ ਕਰ ਸਕਦੇ ਨੇ, ਕੈਂਸਲ ਕਰ ਸਕਦੇ ਨੇ, ਕਿਸੇ ਵਰਕ ਪਰਮਿਟ ਨੂੰ ਕੈਂਸਲ ਕਰ ਸਕਦੇ ਨੇ, ਕਿਸੇ ਵੀ ਵਿਅਕਤੀ ਨੂੰ ਉਹ ਪੋਰਟ ਆਫ ਐਂਟਰੀ ਤੋਂ ਵਾਪਸ ਭੇਜ ਸਕਦੇ ਨੇ ਔਰ ਇਹ ਕਰ ਵੀ ਰਹੇ ਸੀਗੇ। ਲੋਕ ਬਹੁਤ ਸਾਰੇ ਡੀਪੋਰਟ ਕੀਤੇ ਗਏ ਸੀਗੇ, ਵੀਜ਼ਾ ਕੈਂਸਲ ਕੀਤਾ ਗਿਆ ਸੀਗਾ ਤੇ ਹੁਣ ਨਾਲ ਇਹ ਵੀ ਆਥੋਰਾਈਜੇਸ਼ਨ ਹੋਏਗੀ ਕਿ ਜਿਹੜੇ ਅਥਾਰਟੀਜ਼ ਨੇ ਉਹ ਮੇਲ ਵੀ ਖੋਲ ਸਕਿਆ ਕਰਨਗੀਆਂ। ਜਿਹੜੀ ਮੇਲ ਹੈ ਉਹ ਕੌਨਫੀਡੈਂਸ਼ੀਅਲ ਹੁੰਦੀ ਹੈ। ਕੋਈ ਮੇਰੀ ਚਿੱਠੀ ਆਵੇ, ਕੋਈ ਤੁਹਾਡੀ ਚਿੱਠੀ ਆਵੇ, ਅਥਾਰਟੀਜ਼ ਉਹਨੂੰ ਨਹੀਂ ਖੋਲ ਸਕਦੀ, ਲੇਕਿਨ ਹੁਣ ਮੇਲ ਜਿਹੜੀ ਹੈ ਉਹ ਵੀ ਅਥਾਰਟੀਜ਼ ਖੋਲ ਸਕਿਆ ਕਰਨਗੀਆਂ। ਇਸ ਦੇ ਨਾਲ ਹੀ ਸੇਫ ਥਰਡ ਕੰਟਰੀ ਐਗਰੀਮੈਂਟ ਹੈ ਜਿਹੜਾ। ਸੇਫ ਥਰਡ ਕੰਟਰੀ ਦਾ ਮਤਲਬ ਹੈ ਕਿ ਜੇ ਕੋਈ ਫੋਰਨ ਨੈਸ਼ਨਲ, ਕੋਈ ਵੀ ਵਿਅਕਤੀ ਸਾਰੀ ਦੁਨੀਆ ਦੇ ਵਿੱਚੋਂ ਪਹਿਲਾਂ ਜੇ ਅਮਰੀਕਾ ਚ ਆਉਂਦਾ ਹੈ ਤਾਂ ਅਸਾਈਲਮ ਉੱਥੇ ਅਪਲਾਈ ਕਰੇ, ਜੇ ਪਹਿਲਾਂ ਕੈਨੇਡਾ ਚ ਆਉਂਦਾ ਹੈ ਤਾਂ ਅਸਾਈਲਮ ਕੈਨੇਡਾ ਦੇ ਵਿੱਚ ਅਪਲਾਈ ਕਰੇ। ਹੁਣ ਕਿਹਾ ਇਹ ਗਿਆ ਵੀ ਜੇ ਕੋਈ ਅਮਰੀਕਾ ਤੋਂ ਕੈਨੇਡਾ ਵਿੱਚ ਆਉਂਦਾ ਹੈ ਤਾਂ ਉਹ 14 ਦਿਨਾਂ ਦੇ ਵਿੱਚ ਵਿੱਚ ਆਪਣੀ ਫਾਈਲ ਜਿਹੜੀ ਹੈ ਉਹ ਲਗਾਵੇ। 14 ਦਿਨ ਜਿਹੜੀ ਹੈ ਉਹ ਡੈਡਲਾਈਨ ਕੀਤੀ ਗਈ ਹੈ, ਜਿਹੜੀ ਅੱਜ ਤੋਂ ਪਹਿਲਾਂ ਨਹੀਂ ਹੈਗੀ ਸੀਗੀ। ਉਹ ਕਹਿੰਦੇ ਜੇ 14 ਦਿਨਾਂ ਤੋਂ ਬਾਅਦ ਵੀ ਫਾਈਲ ਲੱਗਦੀ ਹੈ ਤਾਂ ਰਿਸਕ ਅਸੈਸਮੈਂਟ ਜ਼ਰੂਰ ਕੀਤੀ ਜਾਏਗੀ ਵੀ ਕਿਤੇ ਐਂ ਤਾਂ ਨਹੀਂ ਵੀ ਉਸ ਕੰਟਰੀ ਦੇ ਵਿੱਚ ਇਸ ਵਿਅਕਤੀ ਨੂੰ ਜਾਣ ਦਾ ਖਤਰਾ ਹੋਵੇ, ਜਿਸ ਤਰ੍ਹਾਂ ਕਿ ਬਹੁਤ ਸਾਰੀਆਂ ਕੰਟਰੀਜ਼ ਦੇ ਵਿੱਚ ਵਾਰ ਲੱਗੀ ਹੋਈ ਹੈ। ਉਹਨੂੰ ਜ਼ਰੂਰ ਕੰਸੀਡਰ ਕੀਤਾ ਜਾਏਗਾ, ਲੇਕਿਨ ਜ਼ਰੂਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ 14 ਦਿਨਾਂ ਦੇ ਵਿੱਚ ਵਿੱਚ ਵਿਅਕਤੀ ਜਿਹੜਾ ਹੈ ਆਪਣਾ ਅਸਾਈਲਮ ਦਾ ਕੇਸ ਪਾਵੇ। ਸਖਤਾਈ ਕੀਤੀ ਜਾ ਰਹੀ ਹੈ ਜੀ, ਅਮਰੀਕਾ ਦੇ ਵਿੱਚ ਸਖਤਾਈ ਹੋ ਰਹੀ ਹੈ ਤੇ ਨਾਲ ਦੀ ਨਾਲ ਸਖਤਾਈ ਜਿਹੜੀ ਹੈ ਇਹ ਕੈਨੇਡਾ ਵਿੱਚ ਵੀ ਹੋ ਰਹੀ ਹੈ, ਬਲਕਿ ਅਮਰੀਕਾ ਦੇ ਪ੍ਰੈਸ਼ਰ ਦੇ ਨਾਲ ਜ਼ਿਆਦਾ ਹੋ ਰਹੀ ਹੈ, ਕਿਉਂਕਿ ਅਮਰੀਕਨ ਸਰਕਾਰ ਨਹੀਂ ਚਾਹੁੰਦੀ ਹੈਗੀ ਕਿ ਕੈਨੇਡਾ ਦੇ ਬਾਰਡਰ ਤੋਂ ਕੋਈ ਇਲੀਗਲ ਇਮੀਗ੍ਰੈਂਟਸ ਜਾਂ ਕੋਈ ਡਰੱਗਸ ਜਿਹੜੀ ਹੈ ਉਹ ਅਮਰੀਕਾ ਦੇ ਵਿੱਚ ਪਹੁੰਚੇ। ਟੈਰਿਫ ਦੇ ਡਰ ਦੇ ਨਾਲ ਜਿਹੜੀ ਕੈਨੇਡੀਅਨ ਸਰਕਾਰ ਹੈ ਹੁਣ ਉਹ ਸਖਤ ਕਦਮ ਚੁੱਕ ਰਹੀ ਹੈ।